ਇੱਕ ਦੋ ਮੈਂਬਰੀ ਗਰੋਹ ਹੈ, ਉਹਦੇ ਤੇ ਲੀਡ ਚੱਲੀ ਹੈ। ਇੱਕ ਬਾਈਕ ਤੋਂ ਸ਼ੁਰੂ ਹੋਇਆ ਕੰਮ ਔਰ ਉਹ ਇੱਕ ਤੋਂ ਸ਼ੁਰੂ ਹੋ ਕੇ 23 ਬਾਈਕਸ ਤੱਕ ਚਲਾ ਗਿਆ। ਔਰ ਉਹਨਾਂ ਚੋਂ ਇੱਕ ਜਿਹੜਾ ਮੁੰਡਾ ਹੈ, ਉਹਦਾ ਨਾਮ ਹੈ ਯਾਦਵਿੰਦਰ ਹੈ, ਦੂਜੇ ਦਾ ਨਾਮ ਹੈ ਹਰਮਨ। ਇੱਕ ਮਾਨਸੇ ਦਾ ਰਹਿਣ ਵਾਲਾ ਹੈ ਔਰ ਇੱਕ ਰਤੀਆ ਫਤਿਹਾਬਾਦ ਦਾ ਰਹਿਣ ਵਾਲਾ। ਇਹਨਾਂ ਨੇ ਆਪਸ 'ਚ ਇਕੱਠੇ ਹੋ ਕੇ ਇਹਨਾਂ ਨੇ ਪਟਿਆਲੇ ਦਾ ਕੋਈ ਕੋਨਾ ਹੀ ਨਹੀਂ ਛੱਡਿਆ ਜਿੱਥੋਂ ਇਹਨਾਂ ਨੇ ਜਾ ਕੇ ਬਾਈਕਸ ਚੋਰੀ ਨਾ ਕੀਤੇ। ਔਰ ਉਹਨਾਂ ਮੋਡਸ ਆਫ ਆਪਰੈਂਡੀ ਇਹ ਹੈ ਕਿ ਬਾਈਕ ਚੋਰੀ ਕਰਨਾ, ਉਸ ਚੀਜ਼ ਨੂੰ ਸੇਲ ਆਊਟ ਜਾਂ ਉਵੇਂ ਨਹੀਂ ਕਰਦੇ ਸੀ ਇਹ। ਲੋਕਾਂ ਨੂੰ ਜਿਵੇਂ ਆਪਾਂ ਕੋਈ ਚੀਜ਼ ਗਹਿਣੇ ਤੇ ਰੱਖ ਦਿੰਦੇ ਆ ਜੀ, ਉਵੇਂ ਕਿਸੇ ਤੋਂ 20 ਫੜ ਲਏ, ਕਿਸੇ ਤੋਂ 30 ਫੜ ਲਏ ਤੇ ਅਗਲੇ ਨੂੰ ਗਹਿਣੇ ਤੇ ਬਾਈਕ ਦੇਤਾ ਤੇ ਅਗਲਾ ਵੀ ਉਸ ਬਾਈਕ ਨੂੰ ਫਿਰ ਉਸੇ ਤੇ ਹੀ ਚਲਾਈ ਜਾਂਦਾ ਜਿਹੜਾ ਆਪਾਂ ਇੱਕ ਐਫੀਡੇਵਿਟ ਕਰਕੇ ਦੇ ਦਿੰਦੇ ਆ। ਤਾਂ ਇਹ ਸਾਰਾ ਜਿਹੜਾ ਗਰੋਹ ਹੈ ਇਹਨਾਂ ਦਾ, ਇਹ ਜਿਹੜਾ ਦੋ ਬੰਦਿਆਂ ਦਾ, ਦੋਵੇਂ ਹੀ ਅਸੀਂ ਫੜ ਲਏ ਨੇ। ਹਾਲੇ ਤੱਕ ਦੀ ਇਨਵੈਸਟੀਗੇਸ਼ਨ 'ਚ ਅਸੀਂ 23 ਬਾਈਕਸ ਜਿਹੜੇ ਨੇ, 22 ਸਾਡੇ ਪੋਜੈਸ਼ਨ 'ਚ ਆ ਗਏ ਨੇ, 23ਵਾਂ ਔਨ ਦਾ ਵੇ ਆ ਜਾਏਗਾ। ਔਰ ਇਹਨਾਂ ਨੂੰ ਪੁਲਿਸ ਨੇ ਜਿਹੜਾ ਜੱਜ ਸਾਹਿਬ ਕੋਲ ਪੇਸ਼ ਕਰਕੇ ਔਰ ਇਹਨਾਂ ਦਾ ਰਿਮਾਂਡ ਲੈ ਲਿਆ ਔਰ ਅੱਗੇ ਜਿਹੜੇ ਬਾਕੀ ਨੇ ਹੋਰ ਇਹਨਾਂ ਨੇ ਕੀ ਕੀ ਕੀਤਾ, ਉਹਨੂੰ ਡੂੰਘਾਈ ਨਾਲ ਕੀਤਾ ਜਾਏਗਾ। ਅੱਜ ਦਾ ਪੀਸੀ ਕਰਨ ਦਾ ਮਕਸਦ ਇਹ ਹੈ ਵੀ ਜਦੋਂ ਵੀ ਆਪਾਂ ਕੋਈ ਵਹੀਕਲ ਲੈਂਦੇ ਆ ਤਾਂ ਪਬਲਿਕ ਦਾ ਵੀ ਫਰਜ਼ ਬਣਦਾ ਹੈ ਵੀ ਨਾਲ ਦੀ ਨਾਲ ਜਿਹੜਾ ਓਨਰ ਹੈ, first owner to second owner, proper ਆਪਣੀਆਂ ਆਰਸੀਜ਼ ਔਰ ਬਾਕੀ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ ਨੇ ਔਰ ਇਦਾਂ ਦਾ ਕੋਈ ਵੀ ਚੀਜ਼ ਨਹੀਂ ਲੈਣਾ ਚਾਹੀਦਾ ਜਿਹੜਾ ਐਫੀਡੇਵਿਟ ਤੇ ਹੀ ਤੁਰੇ ਫਿਰਦੇ ਨੇ ਜਿਹੜੇ ਛੋਟੇ ਵਹੀਕਲ ਨੇ। ਹੁੰਦਾ ਹੀ ਪੰਗਾ ਇਸ ਕਰਕੇ ਹੈ ਕਿ ਜਦੋਂ ਵੀ ਅਸੀਂ ਟੂ ਵੀਲਰ ਨੂੰ ਟਰੇਸ ਕਰਦੇ ਹਾਂ ਜਾਂ ਕੋਈ ਸੀਸੀਟੀਵੀ 'ਚ ਕਿਸੇ ਹੋਰ ਕ੍ਰਾਈਮ 'ਚ ਵੀ ਆ ਜਾਂਦਾ ਹੈ, ਤਾਂ ਪਤਾ ਲੱਗ ਜਾਂਦਾ ਵੀ ਫਸਟ ਓਨਰ ਨੇ ਲਿਆ, ਉਹਨੇ ਅੱਗੇ ਉਵੇਂ ਹੀ ਹਲਫੀਆ ਬਿਆਨ ਜਾਂ ਐਫੀਡੇਵਿਟ ਤੇ ਅੱਗੇ ਵੇਚਤਾ, ਉਹ ਪੰਜ ਪੰਜ ਛੇ ਛੇ ਥਾਵਾਂ ਤੇ ਵਿਕ ਜਾਂਦਾ ਔਰ ਬਾਅਦ 'ਚ ਉਹਨੂੰ ਟਰੇਸ ਕਰਨਾ, A ਤੋਂ ਲੈ ਕੇ Z ਤੱਕ ਜਾਣਾ, ਉਹ ਬਹੁਤ ਲੰਮਾ ਤੇ ਟਾਈਡੀ ਕੰਮ ਬਣ ਜਾਂਦਾ, ਹੈਕਟਿਕ ਕੰਮ ਬਣ ਜਾਂਦਾ। ਤੇ ਇਸ ਕਰਕੇ ਤੁਹਾਡੇ ਮੀਡੀਅਮ ਥਰੂ ਅਸੀਂ ਅਪੀਲ ਕਰਦੇ ਹਾਂ ਵੀ ਜਿਹੜੀ ਓਨਰਸ਼ਿਪ ਉਹ ਨਾਲ ਦੀ ਨਾਲ ਚੇਂਜ ਹੋਣੀ ਚਾਹੀਦੀ ਹੈ। ਇਹਦੇ ਨਾਲ ਜਿਹੜਾ ਬੰਦਾ ਵੇਚਦਾ, ਸਭ ਤੋਂ ਪਹਿਲਾਂ ਸਿਕਿਉਰਿਟੀ ਉਹਦੀ ਹੈ ਕਿ ਉਹਨੇ ਕੋਈ ਬਾਈਕ ਵੇਚਤਾ ਜਿਸ ਬੰਦੇ ਨੂੰ, ਅੱਗੇ ਕ੍ਰਾਈਮ ਕਰਦੇ ਬਾਈਕ ਉਹਦੇ ਨਾਂ ਤੇ ਖੜਾ ਰਹਿ ਜਾਂਦਾ। ਤਾਂ ਇਸ ਚੀਜ਼ਾਂ ਦਾ ਗੌਰ ਕਰਨ ਦੀ ਲੋੜ ਹੈ। ਔਰ ਜਿਹੜਾ ਇਹ ਗਰੋਹ ਹੈ, ਇਹਨੂੰ ਇੱਕ ਜਿਵੇਂ ਦੱਸਿਆ ਤੁਹਾਨੂੰ, ਇੱਕ ਬਾਈਕ ਅਸੀਂ ਰਾਉਂਡ ਅਪ ਕੀਤਾ, ਉੱਥੋਂ ਫਿਰ ਪੁੱਛਗਿੱਛ ਸ਼ੁਰੂ ਹੋ ਗਈ। ਤਾਂ ਜਿਹੜੀ ਸਾਡੇ ਡੀਐਸਪੀ ਸਾਹਿਬ ਨੇ ਸਰਦਾਰ ਸਤਨਾਮ ਸਿੰਘ ਔਰ ਮੇਰੇ ਐਸਐਚਓ ਲਾਹੌਰੀ ਗੇਟ ਨੇ ਸ਼ਿਵਰਾਜ ਢਿੱਲੋਂ ਸਰ, ਇਹਨਾਂ ਨੇ ਆਪਸ 'ਚ ਜਿਹੜਾ ਐਜ਼ ਅ ਟੀਮ ਵਰਕ ਦਿਖਾਉਂਦੇ ਹੋਏ ਔਰ ਇਹਨੂੰ ਸਟੈਪ ਬਾਈ ਸਟੈਪ ਕਰਦੇ ਹੋਏ ਹੁਣ 23 ਤੱਕ ਪਹੁੰਚ ਗਏ।
ਜ਼ਿਆਦਾਤਰ ਮੋਟਰਸਾਈਕਲ ਕਿਹੜੇ ਟਾਰਗੇਟ ਕੀਤੇ ਜਾਂਦੇ, ਸਪਲੈਂਡਰ?
ਸਾਰੇ ਸਰ, ਦੇਖੋ ਜੀ, ਜਿਹੜਾ ਬੰਦਾ ਚੋਰ ਹੈ ਉਹਨੇ ਤਾਂ ਈਜ਼ੀ ਟਾਰਗੇਟ ਦੇਖਣਾ ਕਿ ਕਿਹੜਾ ਈਜ਼ੀ ਟਾਰਗੇਟ ਹੈ, ਕਿੱਥੇ ਅਬੰਡੈਂਟ ਖੜਾ ਜਿਹਦੇ ਤੋਂ ਮੈਂ ਮੋਟਰਸਾਈਕਲ ਲੈ ਜਾ ਸਕਾਂ।
ਜ਼ਿਆਦਾਤਰ ਪਟਿਆਲੇ ਚੋਂ ਚੋਰੀ ਕੀਤੇ ਜਾਂ
ਸਰ, ਸਾਰਾ ਇਹ ਪਟਿਆਲੇ ਦੇ ਨੇ, ਪਟਿਆਲੇ ਦਾ ਕੋਨਾ ਹੀ ਨਹੀਂ ਛੱਡਿਆ ਕੋਈ ਇਹਨਾਂ ਨੇ, ਜਿੱਥੋਂ ਆਪਾਂ ਵੀ ਦੇਖਦੇ ਸੀ ਪਿੱਛੇ ਜੇ ਤੁਹਾਡੇ ਮਾਰਡੀਅਮ ਮੋੜ ਥਾਣੀ ਵੀ ਸਾਨੂੰ ਆ ਰਿਹਾ ਸੀ ਵੀ ਇਹ ਫਲਾਣੀ ਥਾਂ ਬਾਈਕ ਮਿਸ ਹੋ ਗਿਆ ਜੀ, ਫਲਾਣੀ ਥਾਂ ਮਿਸ ਹੋ ਗਿਆ। ਤਾਂ ਅਸੀਂ ਉਹਨਾਂ ਚੋਂ 23 ਬਾਈਕ ਜਿਹੜੇ ਨੇ ਰਿਕਵਰ ਕਰਨ ਚ ਕਾਮਯਾਬ ਹੋਏ।
ਕਾਰਨ?
ਸਰ, ਨਾਕਾਬੰਦੀ 'ਚ ਫੜੇ ਗਏ ਨੇ and that is part of investigation ਕਿ ਕਿਵੇਂ ਇਨਫੋਰਮੇਸ਼ਨ ਆਈ ਤੇ ਕਿਵੇਂ ਅਸੀਂ ਅੱਗੇ ਡਿਵੈਲਪ ਕੀਤੀ।
ਕਾਰਨ ਕੀ ਹੈ ਜੀ ਨਸ਼ੇ ਦਾ ਕਾਰਨ? ਕਾਰਨ ਕੀ ਸੀ ਇਹਨਾਂ ਦਾ ਚੋਰੀ ਕਰਨ ਦਾ?
ਈਜ਼ੀ ਮਨੀ ਜੀ।
ਸਰ, ਪਹਿਲਾਂ ਵੀ
ਨਹੀਂ, ਪਹਿਲਾਂ ਸਰ ਇਹ ਨਵੇਂ ਨਵੇਂ ਉੱਠੇ ਕ੍ਰਿਮੀਨਲ ਨੇ। ਇਹਨਾਂ ਦੇ ਪ੍ਰੀਵੀਅਸ ਕੋਈ ਜਿਹੜਾ ਕ੍ਰਿਮੀਨਲ ਹਿਸਟਰੀ ਨਹੀਂ ਹੈਗੀ ਹੈ ਔਰ ਜਿਵੇਂ ਮੈਂ ਦੱਸਿਆ, ਇੱਕ ਰਤੀਏ ਦਾ, ਇੱਕ ਮਾਨਸਾ ਦਾ।
ਕਿੰਨੀ ਕੁ ਉਮਰ ਹੈਗੀ ਹੈ? ਛੋਟੀ ਉਮਰ ਹੈ?
ਜੀ, 22 22 33 ਸਾਲ ਦੇ ਮੁੰਡੇ ਨੇ।
ਸਰ, ਇਹ ਚੋਰੀ ਤੋਂ ਇਲਾਵਾ ਇਹਦੇ ਵਿੱਚ
ਮੈਂ ਪਹਿਲਾਂ ਕਲੀਅਰ ਕੀਤਾ। ਮੈਂ ਤੁਹਾਨੂੰ ਪਹਿਲਾਂ ਕਰਤਾ ਬ੍ਰਦਰ, ਇਹ ਪਹਿਲਾਂ ਇਹ ਵੇਚਦੇ ਨਹੀਂ, ਇਹ ਗਹਿਣੇ ਰੱਖਦੇ ਨੇ, ਜਿਵੇਂ ਸਟਾਂਪ ਤੇ ਆਪਾਂ ਦੇ ਦਿੰਦੇ ਆ ਜੀ।
ਸਰ, ਇਹ ਚੋਰੀ ਤੋਂ ਇਲਾਵਾ ਇੱਕ ਵੱਖਰੇ ਕਿਸਮ ਦਾ ਗੁਨਾਹ ਕੀਤਾ ਜਾ ਰਿਹਾ, ਜਿਹੜਾ ਕਿਸੇ ਨੂੰ ਮਿਸਗਾਈਡ ਵੀ ਕੀਤਾ ਜਾ ਰਿਹਾ। ਜਿਹੜਾ ਖਰੀਦ ਰਿਹਾ ਸੀ, ਕੀ ਉਹਨੇ ਇਸ ਦੀ ਪੁਲਿਸ ਰਿਪੋਰਟ ਨਹੀਂ ਬਣਾਈ? ਕਿ ਕ੍ਰਾਈਮ ਰਿਪੋਰਟ ਨਿਕਲ ਜਾਂਦੀ ਹੈ ਚੀਜ਼ਾਂ ਦੀ।
ਸਰ, ਜਿਹੜਾ ਖਰੀਦ ਰਿਹਾ, ਮੈਂ ਉਹੀ ਤਾਂ ਤੁਹਾਡੇ ਮਾਧਿਅਮ ਤੇ ਬੇਨਤੀ ਕੀਤੀ ਹੈ ਕਿ ਜਦੋਂ ਵੀ ਆਪਾਂ ਵਹੀਕਲ ਕੋਈ ਲੈਂਦੇ ਆ ਜਾਂ ਹੋਰ ਹੈ, ਉਹਦੇ ਡਾਕੂਮੈਂਟਸ ਪ੍ਰੋਪਰ ਵੈਰੀਫਾਈ ਕਰਨੇ ਚਾਹੀਦੇ ਨੇ। ਵੇਚਣ ਵਾਲੇ ਨੂੰ ਵੀ ਗੌਰ ਕਰਨੀ ਚਾਹੀਦੀ ਹੈ ਵੀ ਜਦੋਂ ਵੇਚੇ, ਉਹ ਨਾਲ ਦੀ ਨਾਲ ਅਗਲੇ ਨੂੰ ਕਹੇ ਵੀ ਆਪਣੇ ਨਾਮ ਤੇ ਆਰਸੀ ਟ੍ਰਾਂਸਫਰ ਕਰਾ ਲੈ, ਮੈਂ ਆਪਣੇ ਨਾਮ ਤੇ ਕੰਟੀਨਿਊ ਨਹੀਂ ਰੱਖਣੀ।
ਸਰ, ਇਹ ਕੀ ਜੇ ਕਿਸੇ ਨੂੰ ਕੋਈ ਗਹਿਣੇ ਦਿੰਦੇ ਸੀਗੇ ਤੇ ਕੋਈ ਡਾਕੂਮੈਂਟ ਵੀ ਫੜਾਉਂਦੇ ਸੀ ਉਹਦੇ ਹੱਥ ਦੇ ਵਿੱਚ, ਆਰਸੀ ਜਾਂ ਕੋਈ ਇੰਸ਼ੋਰੈਂਸ ਵਗੈਰਾ, ਇਹ ਸਾਰੀਆਂ ਚੀਜ਼ਾਂ?
ਸਰ, ਇਹ ਪਾਰਟ ਆਫ ਹੋਇਆ। ਜੇ ਮੈਂ ਹੁਣ ਇਹ ਟ੍ਰਿਕ ਵੀ ਤੁਹਾਨੂੰ ਦੱਸਣ ਲੱਗ ਗਿਆ ਤਾਂ ਮੈਂ ਅੱਗੇ ਆਈਡੀਆ ਨਹੀਂ ਸਪਲਾਈ ਕਰ ਸਕਦਾ। Sorry, it's a parts of investigation ਕਿ ਇਹ ਕਿਵੇਂ ਉਹਨਾਂ ਨੂੰ ਕਨਵਿੰਸ ਕਰਦਾ।
ਸਰ, ਉਹਨਾਂ ਤੇ ਵੀ ਆਪਾਂ ਨਕੇਲ ਕੱਸ ਰਹੇ ਹਾਂ ਕਿ ਡਾਕੂਮੈਂਟ ਵਗੈਰਾ ਜੋ
ਬਿਲਕੁਲ ਸਰ। ਬਿਲਕੁਲ ਜੀ, ਬਿਲਕੁਲ, ਸਾਰਾ ਚੀਜ਼ it is in the way and investigation ਚ ਇਹਨੂੰ ਦੇਖਾਂਗੇ।
ਸਰ, ਜਿਹੜੇ ਲੋਕ ਇਹ ਪਹਿਚਾਣ ਲੈਣਗੇ ਆਪਣੇ, ਉਹ ਕਿਵੇਂ ਲੈ ਸਕਦੇ ਆ
ਮਨੀ ਵਗੈਰਾ ਵੀ ਇਹਨਾਂ ਤੋਂ ਬਰਾਮਦ ਹੋਈ ਕਿ ਅੱਗੇ ਕਿਤੇ?
ਸਰ, ਰਿਮਾਂਡ ਲਿਆ। ਸਭ ਤੋਂ ਪਹਿਲਾਂ ਅਸੀਂ ਬਾਈਕ ਰਿਕਵਰ ਕੀਤੇ ਨੇ। ਉਦੋਂ ਬਾਅਦ ਇਹਨਾਂ ਨੇ ਉਹ ਟ੍ਰੇਲ ਬਣਾਵਾਂਗੇ, ਮਨੀ ਟ੍ਰੇਲ, ਔਰ ਉਸ ਚੀਜ਼ ਨੂੰ ਇਨਵੈਸਟੀਗੇਟ।
ਸਰ, ਜਿਹੜੇ ਲੋਕ ਆਪਣਾ ਮੋਟਰਸਾਈਕਲ ਵਾਪਸ ਲੈਣਾ ਚਾਹੁੰਦੇ ਆ, ਉਹ ਕਿਸ ਤਰ੍ਹਾਂ ਪੁਲਿਸ ਤੋਂ ਸੰਪਰਕ ਕਰਨ?
ਸਰ, ਬਿਲਕੁਲ ਜੀ, ਉਹਨਾਂ ਨੂੰ ਜਿਵੇਂ ਹੁਣ ਅਸੀਂ ਸਾਰਾ ਲਿਸਟ ਮੇਰੇ ਕੋਲ ਹੈ ਵਿਦ ਮੋਟਰਸਾਈਕਲ ਨੰਬਰਸ, ਇਹ ਸਪੁਰਦਾਰੀ ਕਰਾ ਕੇ ਜਿਹੜੇ ਓਨਰ ਆਪਣਾ ਓਨਰ ਦਿਖਾਊਗਾ ਆਪਣੀ ਆਰਸੀ ਹੈਗਾ, ਨਾਲ ਦੀ ਨਾਲ ਸਪੁਰਦਾਰੀਆਂ ਹੋ ਜਾਣਗੀਆਂ ਜੀ।
ਸਰ, ਇਹ ਜਿਵੇਂ ਤੁਸੀਂ ਦੱਸਿਆ, ਇਹ ਉਹ ਗਰੋਹ ਕਹਿ ਸਕਦੇ ਹਾਂ ਕਿ ਜਿਹੜਾ ਰਜਿੰਦਰਾ ਹਸਪਤਾਲ ਦੇ ਵਿੱਚ ਲਗਾਤਾਰ ਮੋਟਰਸਾਈਕਲਾਂ ਚੋਰੀ
ਸਰ, ਕਾਲੀ ਮਾਤਾ ਮੰਦਿਰ, ਰਜਿੰਦਰਾ ਹਸਪੀਟਲ, ਹੋਰ ਆਪਣੀਆਂ ਜਿਹੜੀਆਂ ਜਿੰਨੀਆਂ ਮੇਜਰ ਥਾਵਾਂ ਨੇ, ਕੋਈ ਛੱਡਿਆ ਹੀ ਨਹੀਂ ਸ਼ਹਿਰ ਦੀ ਥਾਂ 'ਚੋਂ ਚੋਰੀ ਨਾ ਕੀਤੀ ਹੋਵੇ।
ਸਰ, ਜਿਵੇਂ ਤੁਸੀਂ ਦੱਸਿਆ ਰਤੀਏ ਤੇ ਮਾਨਸਾ ਦੇ ਸੀ, ਕਿ ਫਿਰ ਪਟਿਆਲੇ ਰਹਿੰਦੇ ਸੀ ਜਾਂ ਚੋਰੀ ਕਰਕੇ ਉੱਥੇ ਲੈ ਕੇ ਜਾਂਦੇ ਸੀ?
ਜਨਾਬ, ਪੀਜੀ 'ਚ ਰਹਿੰਦੇ ਨੇ ਤੇ ਇਹਨਾਂ ਨੇ ਆ ਨਵਾਂ ਆਈਡੀਆ ਕ੍ਰੀਏਟ ਕੀਤਾ ਔਰ ਕੁਝ ਦਿਨਾਂ 'ਚ ਹੀ ਇਹਨਾਂ ਨੇ ਤਰਥੱਲੀ ਮਚਾਤੀ, ਹਰ ਥਾਂ ਤੋਂ ਬਾਈਕ ਚੈੱਕ।
ਠੀਕ ਹੈ sir, thank
Thank you.